ਮਾੜਾ ਨਾਲ ਕੁਰਸੀ ਕਰ ਲਓ ਇੱਥੇ ਗੁੱਡੀ ਦੇ।
ਮੈਂ ਤੇ ਮੇਰੀ ਸਿਸਟਰ ਅਸੀਂ ਦਸੂਹੇ ਤੋਂ ਜਾ ਰਹੇ ਸੀਗੇ ਤੇ ਇਹ ਕਿਤੇ ਰਸਤੇ ਵਿੱਚ ਖਲੋਤੇ ਸੀ ਤੇ ਇਹਨਾਂ ਨੇ ਸਾਨੂੰ ਰੋਕ ਲਿਆ। ਅਸੀਂ ਸਕੂਟੀ ਤੇ ਸੀਗੀਆਂ।
ਕਿੰਨੇ ਜਣੇ ਸੀ ਇਹ ਲੜਕੇ?
ਇਹ ਦੋ ਜਣੇ ਸੀਗੇ।
ਕਾਹਦੇ ਤੇ ਸੀਗੇ?
ਇਹ ਮੋਟਰਸਾਈਕਲ ਤੇ ਸੀਗੇ।
ਤੁਸੀਂ ਸਕੂਟਰੀ ਤੇ?
ਹਾਂਜੀ।
ਉਸ ਤੋਂ ਬਾਅਦ?
ਇਹਨਾਂ ਨੇ ਸਾਡੇ ਅੱਗੇ ਮੋਟਰਸਾਈਕਲ ਕਰਕੇ ਰੋਕ ਲਿਆ ਤਾਂ ਇੱਕ ਉੱਤਰ ਕੇ ਆਇਆ, ਕਹਿੰਦਾ ਜੋ ਕੁਛ ਤੁਹਾਡੇ ਕੋਲ ਹੈਗਾ ਹੈ ਮੈਨੂੰ ਦੇ ਦਿਓ, ਨਹੀਂ ਤਾਂ ਮੈਂ ਗੋਲੀ ਮਾਰ ਦਾਂਗਾ। ਤੇ ਸਾਨੂੰ ਪਤਾ ਸੀ ਇਹਨਾਂ ਕੋਲੇ ਕੁਛ ਨਹੀਂ ਹੈਗਾ। ਇਹਨੇ ਮੇਰੀ ਚੇਨ ਖਿੱਚੀ ਤੇ ਮੈਂ ਇਹਦੇ ਕੋਲ ਆਪਣੀ ਚੇਨ ਵਾਪਸ ਲੈਣ ਦੀ ਕੋਸ਼ਿਸ਼ ਕੀਤੀ ਤਾਂ ਇਹਨੇ ਖਿੱਚ ਲਈ, ਮੇਰੇ ਹੱਥ ਤੇ ਲੱਗ ਗਈ ਥੋੜ੍ਹੀ। ਤੇ ਫਿਰ ਇਹ ਭੱਜੇ ਤਾਂ ਅੱਗੋਂ ਇੱਕ ਟਰੈਕਟਰ ਵਾਲਾ ਆ ਰਿਹਾ ਸੀ, ਉਹਨੇ ਸਾਈਡ ਮਾਰ ਕੇ ਇਹਨਾਂ ਨੂੰ ਸੁੱਟ ਲਿਆ। ਇੰਨੇ ਨੂੰ ਹੋਰ ਵੀ ਪਿੰਡ ਦੇ ਲੋਕ ਇਕੱਠੇ ਹੋ ਗਏ ਤਾਂ ਉਹਨਾਂ ਨੇ ਇਹਨਾਂ ਨੂੰ ਫੜ ਲਿਆ।
ਤੇ ਉਸ ਤੋਂ ਬਾਅਦ?
ਫਿਰ ਉਹਨਾਂ ਨੇ ਫੜ ਕੇ ਇਹਨਾਂ ਨੂੰ ਕੁੱਟਿਆ ਕਿ ਤੁਸੀਂ ਚੇਨ ਵਾਪਸ ਦਿਓ। ਇਹਨਾਂ ਨੇ ਚੇਨ ਵਾਪਸ ਨਹੀਂ ਕੀਤੀ, ਕਹਿੰਦੇ ਸਾਡੇ ਕੋਲ ਹੈਗੀ ਨਹੀਂ, ਅਸੀਂ ਸਿੱਟਤੀ ਹੈ।
ਤੇ ਇੱਕ ਜਦੋਂ ਤੁਸੀਂ ਉੱਥੇ ਹੋਇਆ ਸੀ, ਤੁਹਾਨੂੰ ਪਹਿਲੇ ਸ਼ੱਕ ਹੋ ਗਿਆ ਸੀਗਾ ਤੁਹਾਡਾ ਪਿੱਛਾ ਕੀਤਾ ਜਾ ਰਿਹਾ ਹੈਗਾ?
ਨਹੀਂ, ਸਾਨੂੰ ਕੁਝ ਪਤਾ ਨਹੀਂ ਲੱਗਾ ਇਹ ਕਦੋਂ ਸਾਡੇ ਕੋਲੋਂ ਲੰਘੇ। ਆਏ ਸਾਡੇ ਪਿੱਛੋਂ ਹੀ ਸੀਗੇ, ਪਰ ਅਸੀਂ ਇਹਨਾਂ ਵੱਲ ਧਿਆਨ ਨਹੀਂ ਦਿੱਤਾ।
ਅੱਛਾ ਮੈਡਮ, ਇੱਕ ਗੱਲ ਹੋਰ ਦੱਸਿਓ ਕਿ ਜਿੱਦਾਂ ਹੁਣ ਤੁਸੀਂ ਅੱਜ ਪੁਲਿਸ ਸਟੇਸ਼ਨ ਪਹੁੰਚੇ ਹੋ, ਕੀ ਤੁਹਾਡੀ ਮੰਗ ਹੈ ਪੁਲਿਸ ਪ੍ਰਸ਼ਾਸਨ ਤੋਂ?
ਮੇਰੀ ਇਹੀ ਮੰਗ ਹੈ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤੇ ਜੋ ਵੀ ਮੇਰਾ ਨੁਕਸਾਨ ਹੋਇਆ ਉਹ ਮੈਨੂੰ ਇਹਨਾਂ ਕੋਲੋਂ ਹਰਜਾਨਾ ਉਹਦਾ ਭਰਾਇਆ ਜਾਏ।
ਮੈਮ, ਕਿਸ ਤਰ੍ਹਾਂ ਦੇਖਦੇ ਹੋ ਕਿ ਆਏ ਦਿਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਹਨ?
ਹਾਂਜੀ, ਇਹਨਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਇਦਾਂ ਦੇ ਜਿਹੜੇ ਹਾਦਸੇ ਹੁੰਦੇ ਆ ਉਹਨਾਂ ਨੂੰ ਰੋਕਿਆ ਜਾ ਸਕੇ।
ਮੈਮ, ਕਿਹੜੇ ਦੇਸ਼ 'ਚ ਰਹਿੰਦੇ ਹੋ ਤੁਸੀਂ?
ਮੈਂ ਨਿਊਜ਼ੀਲੈਂਡ ਤੋਂ ਆਈ ਸੀਗੀ। ਹਾਂਜੀ।
ਕੀ ਨਾਮ ਹੈ ਆਪਣਾ?
ਬਲਵੰਤ ਸਿੰਘ ਜੀ।
ਸਰ, ਜਿਹੜੀ ਤੁਹਾਡੀ ਬੇਟੀ ਨਾਲ ਇੱਕ ਲੁੱਟ ਖੋਹ ਦਾ ਮਾਮਲਾ ਹੋਇਆ ਸੀ, ਇਹ ਕਿਸ ਤਰ੍ਹਾਂ ਹੋਇਆ ਸੀ?
ਉਹ ਸਰ ਇੱਦਾਂ ਹੋਇਆ, ਇੱਧਰੋਂ ਜਾਣ ਡੇ ਸ਼ਹਿਰ ਵੱਲੋਂ, ਆਲਮਪੁਰ ਤੋਂ ਅੱਗੇ ਉਹ ਇੱਕ ਜਾਣ ਡੇ, ਫਿਰ ਖਲੋਤੇ ਜਾਂ ਕਿੱਦਾਂ ਵੀ ਉਹਨਾਂ ਘੇਰ ਕੇ ਚੈਨੀ ਲਾਹ ਲਈ।
ਉਸ ਤੋਂ ਬਾਅਦ ਫਿਰ?
ਚੈਨੀ ਲਾਹ ਕੇ ਤੇ ਭੱਜਣ ਲੱਗੇ, ਅੱਗੋਂ ਟਰੈਕਟਰ ਵਾਲੇ ਆਏ, ਉਹਨਾਂ ਸਾਈਡ ਮਾਰੀ। ਸੁੱਟ ਲਿਆ। ਅੱਗੋਂ ਮੁੰਡਾ ਵੀ ਪਿੰਡ ਦਾ, ਉਹਨੇ ਫੜ ਲਿਆ।
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਆਏ ਦਿਨ ਪੰਜਾਬ ਦੇ ਵਿੱਚ ਲੁੱਟ ਖੋਹਾਂ ਦੀਆਂ ਵਾਰਦਾਤਾਂ ਵਧੀਆਂ ਜਾ ਰਹੀਆਂ?
ਇਹ ਬਹੁਤ ਮਾੜੀ ਗੱਲ ਆ, ਇਹਨੂੰ ਨੱਥ ਪੈਣੀ ਚਾਹੀਦੀ ਕਿਤੇ ਤੋਂ ਕਿਤੇ। ਆਹ ਧੀਆਂ ਭੈਣਾਂ ਤੇ ਤੁਰੀ ਰਹਿੰਦੀਆਂ, ਬੰਦੇ ਵੀ ਤੁਰੇ ਰਹਿੰਦੇ, ਕਿਸੇ ਦਾ ਮੋਬਾਈਲ ਖੋਹ ਲਿਆ, ਕਿਸੇ ਦਾ ਕੁਛ ਖੋਹ ਲਿਆ।
ਠੀਕ।